ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ ਅੱਜ ਆਪਾਂ ਇੱਕ ਡਿਫਰੈਂਟ ਟੌਪਿਕ ਤੇ ਗੱਲ ਕਰਾਂਗੇ ਤੇ ਇਹ ਜਿਹੜਾ ਟੌਪਿਕ ਆ, ਇਹ ਸਭ ਤੋਂ ਇੰਪੋਰਟੈਂਟ ਚੀਜ਼ ਆ। ਦੇਖੋ ਜੀ, ਆਪਾਂ Trading ਦੇ ਵਿੱਚ ਕਾਮਯਾਬ ਹੋਣਾ ਆ, ਭਾਵੇਂ ਆਪਾਂ ਇੰਟਰਾਡੇ ਕਰਨੀ, ਭਾਵੇਂ ਆਪਾਂ ਆਪਸ਼ਨ ਕਰਨੀ, ਭਾਵੇਂ ਆਪਾਂ ਸਵਿੰਗ ਟ੍ਰੇਡ ਕਰਨੀ, ਉਹਦੇ ਵਾਸਤੇ ਆਪਣਾ ਮਨ ਤੇ ਕੰਟਰੋਲ ਹੋਣਾ ਬਹੁਤ ਜ਼ਰੂਰੀ ਹੈ। ਮਨ ਤੇ ਕੰਟਰੋਲ ਹੋਣਾ ਚਾਹੀਦਾ ਤੇ ਆਪਣੇ ਦਿਮਾਗ ਤੇ ਕੋਈ ਇਮੋਸ਼ਨ, ਆਪਣੇ ਦਿਮਾਗ ਦੇ ਵਿੱਚ ਕੋਈ ਇਮੋਸ਼ਨ ਨਹੀਂ ਹੋਣਾ ਚਾਹੀਦਾ। ਖੁਸ਼ੀ ਨਹੀਂ ਹੋਣੀ ਚਾਹੀਦੀ, ਦੁੱਖ ਨਹੀਂ ਹੋਣਾ ਚਾਹੀਦਾ, ਡਰ ਨਹੀਂ ਹੋਣਾ ਚਾਹੀਦਾ, ਲਾਲਚ ਨਹੀਂ ਹੋਣਾ ਚਾਹੀਦਾ। ਸਿਰਫ ਆਪਣੀ ਹੋਣੀ ਚਾਹੀਦੀ ਹੈ ਸਮਝਦਾਰੀ। ਜਦੋਂ ਆਪਾਂ ਸਮਝਦਾਰੀ ਦੇ ਨਾਲ ਕੋਈ ਫੈਸਲਾ ਲੈਂਦੇ, ਉਹ ਫੈਸਲਾ ਸਹੀ ਹੁੰਦਾ। ਪਰ ਜਦੋਂ ਆਪਾਂ ਕੋਈ ਇਮੋਸ਼ਨ ਦੇ ਵਿੱਚ ਫੈਸਲਾ ਲੈਂਦੇ ਆ, ਖੁਸ਼ੀ ਦੇ ਵਿੱਚ ਆਪਾਂ ਐਕਸਾਈਟਡ ਹੋ ਕੇ ਗਲਤ ਫੈਸਲਾ ਲੈ ਸਕਦੇ ਹਾਂ, ਦੁੱਖ ਦੇ ਵਿੱਚ ਆਪਾਂ ਗਲਤ ਫੈਸਲਾ ਲੈ ਸਕਦੇ ਹਾਂ, ਡਰ ਦੇ ਵਿੱਚ ਆਪਾਂ ਗਲਤ ਫੈਸਲਾ ਲੈ ਸਕਦੇ ਹਾਂ। ਸੋ ਇਸੇ ਕਰਕੇ ਇਮੋਸ਼ਨਸ ਜਿਹੜੇ ਆ, ਉਹ ਸਭ ਤੋਂ ਵੱਡੇ ਦੁਸ਼ਮਣ ਆ ਇੱਕ ਟ੍ਰੇਡਰ ਦੇ। ਸੋ ਇਮੋਸ਼ਨਸ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਆ ਜੇ ਸਹੀ ਫੈਸਲਾ ਲੈਣਾ ਤੇ। ਹੁਣ ਦੇਖੋ, ਆਪਣਾ ਦਿਮਾਗ ਕੰਮ ਕਿਵੇਂ ਕਰਦਾ, ਇਹਨੂੰ ਸਮਝੋ ਸਭ ਤੋਂ ਪਹਿਲਾਂ। ਜਿਵੇਂ ਦੇਖੋ, ਇੱਕ ਮਿਆਨ ਆ, ਇੱਕ ਮਿਆਨ ਦੇ ਵਿੱਚ ਇੱਕ ਸਮੇਂ ਤੇ ਇੱਕ ਤਲਵਾਰ ਹੀ ਰਹਿ ਸਕਦੀ ਹੈ, ਇੱਕ ਤੋਂ ਜ਼ਿਆਦਾ ਨਹੀਂ ਰਹਿ ਸਕਦੀ। ਉਸੇ ਤਰ੍ਹਾਂ ਆਪਣੇ ਦਿਮਾਗ ਦੇ ਵਿੱਚ ਇੱਕ ਸਮੇਂ ਤੇ ਇੱਕ ਚੀਜ਼ ਰਹੂਗੀ, ਜਾਂ ਆਪਣੀ ਸਮਝਦਾਰੀ ਰਹੂਗੀ, ਜਾਂ ਆਪਣਾ ਦੇਖੋ ਕੋਈ ਇਮੋਸ਼ਨ ਹੋਊਗਾ। ਇਮੋਸ਼ਨ ਕੀ ਕੀ ਹੋ ਸਕਦਾ? ਆਪਣਾ ਦੇਖੋ ਖੁਸ਼ੀ ਹੋ ਸਕਦੀ ਹੈ, ਡਰ ਹੋ ਸਕਦਾ, ਲਾਲਚ ਹੋ ਸਕਦਾ। ਸੋ ਇਦਾਂ ਦਾ ਕੋਈ ਇਮੋਸ਼ਨ ਹੋ ਸਕਦਾ। ਸੋ ਕੋਈ ਇਮੋਸ਼ਨ ਹੋ ਸਕਦਾ ਜਾਂ ਫਿਰ ਆਪਣੀ ਸਮਝਦਾਰੀ। ਸੋ ਜਦੋਂ ਤੱਕ ਆਪਾਂ ਇਮੋਸ਼ਨਸ ਨੂੰ ਖਤਮ ਨਹੀਂ ਕਰਾਂਗੇ, ਉਦੋਂ ਤੱਕ ਆਪਣੀ ਜਿਹੜੀ ਸਮਝਦਾਰੀ ਉਹ ਕੰਮ ਨਹੀਂ ਕਰੂਗੀ। ਜਦੋਂ ਆਪਾਂ ਇਮੋਸ਼ਨਸ ਨੂੰ ਖਤਮ ਕਰਤਾ, ਫਿਰ ਆਪਣੀ ਸਮਝਦਾਰੀ ਕੰਮ ਕਰੂਗੀ, ਫਿਰ ਆਪਾਂ ਫੈਸਲੇ ਸਹੀ ਜ਼ਿਆਦਾ ਲਵਾਂਗੇ ਤੇ ਜਦੋਂ ਸਹੀ ਫੈਸਲੇ ਲਵਾਂਗੇ, ਉਦੋਂ ਆਪਣੇ ਟ੍ਰੇਡ ਜ਼ਿਆਦਾ ਪ੍ਰੋਫਿਟ ਦੇ ਵਿੱਚ ਹੋਣਗੇ, ਲਾਸ ਦੇ ਵਿੱਚ ਬਹੁਤ ਘੱਟ ਹੋਣਗੇ। ਸੋ ਇਸੇ ਕਰਕੇ ਜਿਹੜੇ ਇਮੋਸ਼ਨਸ ਆ, ਉਹਨਾਂ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੈ। ਟ੍ਰੇਡਰ ਨੂੰ ਇੱਕ ਰੋਬੋਟ ਵਰਗਾ ਬਣਨਾ ਪੈਂਦਾ, ਇੱਕ ਮਸ਼ੀਨ ਵਰਗਾ ਬਣਨਾ ਪੈਂਦਾ। ਬਸ ਆਪਣਾ ਤਰੀਕਾ ਬਣਿਆ, ਟ੍ਰੇਡ ਕੀਤੀ, ਸਟਾਪ ਲਾਸ ਆਇਆ ਸਟਾਪ ਲਾਸ ਲਿਆ, ਪ੍ਰੋਫਿਟ ਆਇਆ ਤੇ ਪ੍ਰੋਫਿਟ ਲਿਆ। ਸਟਾਪ ਲਾਸ ਹੋਣ ਤੇ ਕੋਈ ਦੁੱਖ ਨਹੀਂ ਮਨਾਉਣਾ ਤੇ ਪ੍ਰੋਫਿਟ ਹੋਣ ਤੇ ਕੋਈ ਖੁਸ਼ੀ ਨਹੀਂ ਮਨਾਉਣੀ। ਸੋ ਇਹ ਜਿਹੜੇ ਇਮੋਸ਼ਨਸ ਆ, ਇਹਨਾਂ ਨੂੰ ਕੰਟਰੋਲ ਕਰਨ ਦੇ ਲਈ ਕਰਨਾ ਕੀ ਪਊਗਾ? ਸਭ ਤੋਂ ਪਹਿਲਾਂ ਆਪਾਂ ਨੂੰ ਗਿਆਨ ਚਾਹੀਦਾ ਇਹਨਾਂ ਇਮੋਸ਼ਨਸ ਬਾਰੇ। ਸੋ ਗਿਆਨ ਸਭ ਤੋਂ ਵਧੀਆ ਆਪਾਂ ਨੂੰ ਕਿੱਥੋਂ ਮਿਲ ਸਕਦਾ? ਸਭ ਤੋਂ ਵਧੀਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਕੋਲ ਦੁਨੀਆ ਦਾ ਸਭ ਤੋਂ ਅਨਮੋਲ ਖਜ਼ਾਨਾ ਹੈ, ਸਭ ਤੋਂ ਅਨਮੋਲ ਖਜ਼ਾਨਾ। ਸੋ ਤੁਸੀਂ ਅੱਜ ਕੱਲ੍ਹ ਪਲੇ ਸਟੋਰ ਦੇ ਵਿੱਚੋਂ ਡਾਊਨਲੋਡ ਕਰਕੇ ਬਹੁਤ ਸਾਰੇ ਐਪਸ ਆ। ਸੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਪੜ੍ਹੋ, ਸਮਝੋ ਤੇ ਉਸ ਦੇ ਵਿੱਚੋਂ ਜਿਹੜਾ ਗਿਆਨ ਮਿਲ ਰਿਹਾ, ਉਹਨੂੰ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਕਰੋ। ਤੇ ਆਪਣੇ ਗੁਰੂ ਸਾਹਿਬਾਨਾਂ ਨੇ, ਭਗਤ ਸਾਹਿਬਾਨਾਂ ਨੇ ਦੱਸਿਆ ਹੋਇਆ ਕਿ ਜਿਹੜੇ ਆਪਣੇ ਜੇ ਪੰਜੇ ਵੈਰੀ ਹੈ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਪੰਜਾਂ ਵੈਰੀਆਂ ਨੂੰ ਆਪਾਂ ਕਿਵੇਂ ਖਤਮ ਕਰਨਾ, ਕਿਵੇਂ ਇਹਨਾਂ ਨੂੰ ਕੰਟਰੋਲ ਦੇ ਵਿੱਚ ਰੱਖਣਾ, ਇਹਦੇ ਬਾਰੇ ਆਪਣੇ ਗੁਰੂ ਸਾਹਿਬਾਨਾਂ ਨੇ, ਭਗਤ ਸਾਹਿਬਾਨਾਂ ਨੇ ਗਿਆਨ ਆਪਾਂ ਨੂੰ ਦਿੱਤਾ ਹੋਇਆ। ਸੋ ਉਸ ਗਿਆਨ ਨੂੰ ਸਮਝੋ ਤੇ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਕਰੋ। ਇਹ ਚੀਜ਼ ਕਰਨ ਤੋਂ ਬਾਅਦ ਆ ਦੂਜੀ ਜਿਹੜੀ ਚੀਜ਼ ਕਰਨੀ ਆ, ਉਹ ਆਪਣਾ ਇਹ ਕਿ ਆਪਾਂ ਮਨ ਨੂੰ ਸ਼ਾਂਤ ਕਰਨਾ।
ਮਨ ਨੂੰ ਸ਼ਾਂਤ ਕਰਨਾ, ਜਿਹੜਾ ਮਨ ਆਪਣਾ ਸਹੀ ਫੈਸਲੇ ਲੈ ਸਕੇ। ਮਨ ਨੂੰ ਸ਼ਾਂਤ ਕਰਨਾ ਤੇ ਪਲੱਸ ਫੋਕਸ ਆਪਣਾ ਪੂਰਾ ਹੋਣਾ ਚਾਹੀਦਾ। ਫੋਕਸ ਤੇ ਮਨ ਨੂੰ ਸ਼ਾਂਤ ਇੱਕੇ ਚੀਜ਼ ਦੇ ਨਾਲ ਹੋਣਾ, ਦੋਨੇ ਚੀਜ਼ਾਂ। ਉਹ ਕੀ ਆ? ਉਹ ਆ ਨਾਮ ਸਿਮਰਨ। ਵਾਹਿਗੁਰੂ ਨਾਮ ਦਾ ਸਿਮਰਨ ਕਰੋ। ਤੇ ਵਾਹਿਗੁਰੂ ਨਾਮ ਦਾ ਜਿਹੜਾ ਸਿਮਰਨ ਕਰਨਾ, ਤੁਸੀਂ ਸਵੇਰੇ ਸ਼ਾਮ ਕਰ ਸਕਦੇ ਜੋ। 15 ਮਿੰਟ, 30 ਮਿੰਟ ਕਰ ਲਓ ਜਾਂ ਫਿਰ 1 ਘੰਟਾ ਕਰ ਲਓ। ਜਿੰਨਾ ਵੀ ਤੁਹਾਡਾ ਸਟਾਰਟਿੰਗ ਦੇ ਵਿੱਚ ਮਨ ਲੱਗਦਾ ਓਨਾ ਤੁਸੀਂ ਕਰੋ, ਫਿਰ ਹੌਲੀ ਹੌਲੀ ਵਧਾਉਂਦੇ ਜਾਓ ਤੇ ਤਰੀਕੇ ਦੇ ਨਾਲ, ਵਿਧੀ ਨਾਲ ਕਰੋ, ਜਿਵੇਂ ਕਿ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦੱਸਿਆ ਗਿਆ, ਸਵਾਸ ਗਰਾਸ ਸਵਾਸ ਸਵਾਸ ਸਿਮਰਨ ਬਾਰੇ ਦੱਸਿਆ ਗਿਆ। ਸੋ ਕਿਵੇਂ ਕਰਨਾ? ਸੋ ਸਭ ਤੋਂ ਪਹਿਲਾਂ ਤੁਸੀਂ ਬੋਲਣਾ, ਜਦੋਂ ਆਪਾਂ ਇੱਕ ਸਾਹ ਅੰਦਰ ਲੈਣੇ ਫਿਰ ਆਪਾਂ ਬੋਲਣਾ ਵਾਹ। ਜਦੋਂ ਆਪਾਂ ਸਾਹ ਨੂੰ ਬਾਹਰ ਕੱਢਿਆ ਫਿਰ ਬੋਲਣਾ ਆਪਣਾ ਗੁਰੂ, ਵਾਹਿਗੁਰੂ, ਵਾਹਿਗੁਰੂ। ਸੋ ਸਭ ਤੋਂ ਪਹਿਲਾਂ ਆਪਾਂ ਦੇਖੋ ਉੱਚੀ ਬੋਲਣਾ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਉਸ ਤੋਂ ਬਾਅਦ ਫਿਰ ਆਪਾਂ ਥੋੜ੍ਹਾ ਜਿਹਾ ਮੱਧਮ ਹੋ ਜਾਣਾ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਉਸ ਤੋਂ ਬਾਅਦ ਆਪਾਂ ਹੌਲੀ ਹੌਲੀ ਹੋਰ ਘੱਟ ਹੁੰਦੇ ਜਾਣਾ, ਵਾਹਿਗੁਰੂ, ਵਾਹਿਗੁਰੂ। ਫਿਰ ਘੱਟ ਹੁੰਦੇ ਹੁੰਦੇ ਆਪਾਂ ਬਿਲਕੁਲ ਸ਼ਾਂਤ ਹੋ ਜਾਣਾ। ਫਿਰ ਉਸ ਤੋਂ ਬਾਅਦ ਆਪਾਂ ਫੋਕਸ ਕਰਨਾ ਸਾਹਮਣੇ, ਜਿੱਥੇ ਆਪਾਂ ਨੂੰ ਪੂਰਾ ਡਾਰਕ ਦਿਸਣ ਡਿਆ, ਕੁਛ ਵੀ ਨਹੀਂਗਾ, ਸਾਹਮਣੇ ਫੋਕਸ ਕਰਨਾ। ਸੋ ਇਹਦੇ ਵਿੱਚ ਇਹ ਸੁੰਨ ਆ, ਸੁੰਨ ਸਮਾਧੀ, ਇਹਦੇ ਵਿੱਚ ਆਪਾਂ ਬੈਠਣਾ ਤੇ ਇਹਦੇ ਵਿੱਚ ਜਿੰਨਾ ਵੀ ਸਮਾਂ ਬਿਨਾਂ ਵਿਚਾਰ ਤੋਂ, ਜਦੋਂ ਕੋਈ ਵਿਚਾਰ ਆਉਂਦਾ ਉਦੋਂ ਤੁਸੀਂ ਉੱਠ ਸਕਦੇ ਜੋ। ਜਿੰਨਾ ਵੀ ਸਮਾਂ ਕਿਸੇ ਬਿਨਾਂ ਵਿਚਾਰ ਤੋਂ ਮਤਲਬ ਤੁਸੀਂ ਬੈਠ ਸਕਦੇ ਜੋ, ਬੈਠੋ ਇਹਦੇ ਵਿੱਚ। ਤੁਹਾਨੂੰ ਇੰਨੀ ਸ਼ਾਂਤੀ, ਇੰਨਾ ਸਕੂਨ ਮਿਲੂਗਾ ਤੇ ਇੰਨੀ ਫਰੈਸ਼ਨੈਸ ਫੀਲ ਹੋਊਗੀ ਜਦੋਂ ਤੁਸੀਂ ਸਿਮਰਨ ਕਰਕੇ ਇਸ ਤਰੀਕੇ ਦੇ ਨਾਲ ਵਾਪਸ ਆਪਣਾ ਮਤਲਬ ਕਿ ਕੰਮ ਕਰਨ ਲੱਗੋਗੇ ਜਾਂ ਫਿਰ ਵਾਪਸ ਤੁਸੀਂ ਆਪਣੇ ਰੂਮ ਤੋਂ ਸਿਮਰਨ ਕਰਕੇ ਨਿਕਲੋਗੇ, ਬਿਆਨ ਨਹੀਂ ਕਰ ਸਕਦੇ ਇੰਨਾ ਜ਼ਿਆਦਾ ਸਕੂਨ। ਤੇ ਪੂਰਾ ਤੁਹਾਡਾ ਮਤਲਬ ਕਿ ਫੇਸ ਠੰਡਾ ਹੋ ਜਾਊਗਾ ਤੇ ਤੁਹਾਨੂੰ ਪੂਰੀ ਸ਼ਾਂਤੀ ਮਿਲੂਗੀ, ਪੂਰਾ ਸਕੂਨ, ਕੋਈ ਟੈਨਸ਼ਨ ਨਹੀਂ, ਕੋਈ ਬੋਝ ਨਹੀਂ, ਕੁਛ ਨਹੀਂ, ਬਿਲਕੁਲ ਫ੍ਰੀ ਮਾਈਂਡ ਹੋ ਜਾਓਗੇ। ਤੇ ਉਸ ਤੋਂ ਬਾਅਦ ਤੁਹਾਡਾ ਫੋਕਸ ਵੀ ਕਲੀਅਰ ਹੋਊਗਾ, ਮਨ ਵੀ ਸ਼ਾਂਤ ਹੋਊਗਾ, ਫਿਰ ਤਾਂ ਤੁਸੀਂ ਸਹੀ ਫੈਸਲੇ ਲਓਗੇ। ਸੋ ਇਹ ਤਰੀਕਾ, ਇਹ ਵਿਧੀ ਹੈ ਤੇ ਇਸ ਤਰੀਕੇ ਦੇ ਨਾਲ ਤੁਸੀਂ ਸਿਮਰਨ ਕਰਨਾ ਸਵੇਰੇ ਸ਼ਾਮ। ਸੋ ਇਹ ਸੀ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ।